ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਧੌਲਾ, ਇਹ ਪਿੰਡ ਬਰਨਾਲੇ ਜ਼ਿਲ੍ਹੇ ਦਾ ਨੇੜੇ ਆ ਦੋਸਤੋ। ਇਹ ਬਰਨਾਲੇ ਦੇ ਇਹਦੇ ਨੇੜ ਬਿਲਕੁਲ ਹੰਡਿਆਇਆ ਰਹਿ ਜਾਂਦਾ। ਸੋ ਧੌਲੇ ਪਿੰਡ ਦੇ ਵਿੱਚੋਂ ਅੱਜ ਇਹ ਵੀਡੀਓ ਬਣਾ ਰਹੇ ਆ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਹਾਂ ਦੋਸਤੋ, ਵਪਾਰ ਦਾ ਕੰਮ ਹੈ। ਵੈਸੇ ਇੱਥੇ ਬਹੁਤ ਸਾਰੀਆਂ ਗਾਵਾਂ ਹੁੰਦੀਆਂ, ਸੱਤ ਸੱਤ ਅੱਠ ਅੱਠ ਨਗ ਰੂਟੀਨ 'ਚ ਹੀ ਵਿਕਰੀ ਵਾਲੇ ਰਹਿੰਦੇ ਆ। ਕੱਲ ਸ਼ਾਮ ਨੂੰ ਵੀਡੀਓ ਕਰਨੀ ਸੀ, ਪਰ ਸਬੱਬ ਕੁਛ ਇਦਾਂ ਦਾ ਬਣਿਆ ਵੀ ਵੀਡੀਓ ਲੇਟ ਹੋ ਗਈ। ਰਾਤ ਨੂੰ ਗਾਹਕ ਵੀਰ ਆਏ ਤੇ ਉਹਨਾਂ ਨੇ ਚਾਰ ਪੰਜ ਗਾਵਾਂ ਜਿਹੜੀਆਂ ਬਾਈ ਦੱਸਦਾ ਸੀ ਉਹ ਖਰੀਦ ਲਈਆਂ। ਸੋ ਨਗ ਤਾਂ ਵੈਸੇ ਹੋਰ ਵੀ ਬਹੁਤ ਖੜੇ ਹੁੰਦੇ ਇੱਥੇ ਵਿਕਰੀ ਵਾਲੇ, ਪਰ ਅੱਜ ਦੀ ਇਸ ਵੀਡੀਓ 'ਚ ਦੋ ਗੱਭਣ ਤੇ ਦੋ ਸੂਈਆਂ ਸਵਾਈਆਂ, ਟੋਟਲ ਨਗ ਚਾਰ ਹੀ ਰਹਿਣਗੇ। ਲਾਸਟ ਤੱਕ ਵੀਡੀਓ ਦੇਖਿਓ। ਇਸ ਵੀਡੀਓ ਦੇ ਵਿੱਚ ਲਾਸਟ ਵਾਲੀ ਗਾਂ ਜਿਹੜੀ ਉਹ ਤਾਜੀ ਸੂਈ ਤੇ ਬੱਚਾ ਵੀ ਉਹਦੇ ਨਾਲ ਵੱਛੀ ਹੈ। ਸੋ ਆਓ ਬਾਈ ਤੋਂ ਜਾਣਕਾਰੀ ਲੈਣੀ ਸ਼ੁਰੂ ਕਰੀਏ। ਤੁਸੀਂ ਆਪਦੀ ਤਸੱਲੀ ਕਰਕੇ ਜਿਹੜਾ ਵੀ ਨਗ ਖਰੀਦਣਾ ਹੋਇਆ ਖਰੀਦਿਓ, ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹੂਗਾ। ਗੱਭਣ ਤੋਂ ਸ਼ੁਰੂਆਤ ਕਰਦੇ ਬਾਈ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਆਪਣਾ ਦੱਸ ਦਿਓ ਵੀਰੇ।
ਨਾਮ ਵੀਰੇ ਜਸਵਿੰਦਰ ਸਿੰਘ ਹੈ ਜੀ, ਪਿੰਡ ਧੌਲਾ ਜੀ, ਜ਼ਿਲ੍ਹਾ ਬਰਨਾਲਾ ਜੀ।
ਠੀਕ ਹੈ ਜਸਵਿੰਦਰ ਬਾਈ, ਮੇਰੇ ਖਿਆਲ ਚ ਕੱਲ ਤਾਂ ਸੀਗੇ ਅੱਠ ਨੌ ਨਗ ਹਨਾ?
ਹਾਂਜੀ ਹਾਂ, ਆਪਣੇ ਕੋਲੇ ਮੰਨ ਕੇ ਚਲੋ ਇਹਦੇ ਵਿੱਚ ਪੰਜ ਗਾਵਾਂ ਹੋਰ ਸੀਗੀਆਂ ਜੀ, ਉਹ ਸੇਲ ਹੋ ਗਈਆਂ ਜੀ ਪੰਜ ਗਾਈਆਂ ਕੱਲ ਸ਼ਾਮ ਨੂੰ ਜੀ।
ਠੀਕ ਹੈ।
ਤੇ ਮੈਂ ਉਹਨਾਂ ਚੋਂ ਇੱਕ ਗਾਂ ਤਾਂ ਹਜੇ ਬਾਕੀ ਹੈ, ਭੇਜਣੀ ਹੈਗੀ। ਚਾਰ ਗਾਵਾਂ ਉਹ ਲੈ ਗਏ ਸੀ ਜੀ।
ਅੱਛਾ, ਇਹ ਹਜੇ ਭੇਜਣੀ। ਠੀਕ ਹੈ। ਅੱਛਾ ਬਾਈ, ਸ਼ੁਰੂਆਤ ਕਰਦੇ ਹਾਂ ਅੱਜ ਪਹਿਲੇ ਨੰਬਰ ਤੇ ਗੱਭਣ ਖੜੀ ਹੈ।
ਹਾਂਜੀ ਹਾਂਜੀ, ਪਹਿਲੇ ਨੰਬਰ ਵਾਲੀ ਗਾਂ ਫਾਰਮ ਦੀ ਵੈੜ ਹੈ ਜੀ।
ਹੂੰ
ਵਧੀਆ ਚੰਗਾ ਦੁੱਧ ਦਾ ਰਿਕਾਰਡ ਦੱਸਿਆ ਜੀ, ਸੰਤਾਲੀ ਅਠਤਾਲੀ ਕਿਲੋ ਦਾ ਰਿਕਾਰਡ ਰਿਹਾ ਜੀ।
ਅੱਛਾ,
ਹਾਂਜੀ ਹਾਂ, ਦੂਸਰਾ ਸੂਰ ਸੂਆ ਸੂ ਰਹੀ ਹੈ ਜੀ, ਹਜੇ ਲੈਂਦੀ ਹੈ ਜੀ, ਹਫਤੇ ਤੋਂ ਅੰਦਰ ਅੰਦਰ ਸੂਪੂ ਜੀ।
ਦਿਨ ਕਿੰਨੇ ਲਓ? ਠੀਕ ਹੈ, ਕੀ ਡਿਮਾਂਡ ਰਹਿਣੀ ਹੈ?
ਡਿਮਾਂਡ ਇਹਦੀ ਇੱਕ ਲੱਖ ਤੇ ਅੱਸੀ ਹਜ਼ਾਰ ਰੁਪਈਆ ਲੈ ਲਾਂਗੇ ਜੀ ਇਹਦਾ।
ਖੁੱਲ ਗਏ ਨੂੰ ਦੋਸਤੋ, ਡਿਮਾਂਡ ਇੱਕ ਲੱਖ ਤੇ ਅੱਸੀ ਹਜ਼ਾਰ ਹੈ।
ਹਾਂਜੀ,
ਹਜੇ ਹਫਤਾ ਲਊਗੀ ਸੂਣ ਚ, ਤਿਆਰੀ ਫੜਦੀ ਆਉਂਦੀ ਹੈ,
ਮੌਸਮ ਚੰਗਾ ਜੀ ਇਸ ਵਾਰ, ਹੋ ਸਕਦਾ ਵੀ ਪੰਜਾਹ ਕਿਲੋ ਦੁੱਧ ਦੇ ਦੇ ਬੜੇ ਆਰਾਮਦਾਰੀ ਦੇ ਨਾਲ।
ਵੱਡੇ ਢਾਂਚੇ ਦੀ ਹੈ, ਵੱਡਾ ਸਟਰਕਚਰ।
ਨਾੜਾ ਨੂੜਾ ਬਹੁਤ ਨੇ ਜੀ ਲੇਵੇ ਦੇ ਉੱਪਰ,
ਹੂੰ ਸੋਹਣਾ ਸਟਰਕਚਰ ਹੈ ਦੋਸਤੋ, ਚਮਕ ਚਮਕ ਵੀ ਗਾਂ 'ਚ ਚੰਗੀ ਹੈ, ਹਵਾਨੇ ਤੇ ਪਤਲੀ ਚਮੜੀ ਹੈ, ਕੋਈ ਐ ਮੋਟਾ ਮਾਸ ਨਹੀਂਗਾ ਵੀ ਜਿਵੇਂ ਜਿਵੇਂ ਮਿਲਕਿੰਗ ਹੋਊਗੀ ਉਵੇਂ ਹਵਾਨਾ ਜਿਹੜਾ ਨੁਚੜਿਆ ਕਰੂਗਾ। ਸਟਰਕਚਰ ਇਹਦਾ ਤੁਸੀਂ ਦੇਖ ਲਓ।
ਵਜਨ ਵਜੂਦ ਬਹੁਤ ਆ ਜੀ, ਲੰਬੀ ਲੰਜੀ ਬਹੁਤ ਚੰਗੀ ਹੈ ਜੀ,
ਫੇਰ ਘੁਮਾ ਦੀ ਇੱਕ ਵਾਰਾਂ ਬਾਈ। ਸੋ ਇੱਕ ਵਾਰ ਹੋਰ ਤੋਰਦੇ ਹਾਂ ਦੋਸਤੋ, ਸਾਈਡ ਤੋਂ ਹਵਾਨਾ ਤੁਸੀਂ ਦੇਖਿਓ, ਇਦਾਂ ਦਾ ਰੁੱਖ ਇਹਦੇ ਹਵਾਨੇ ਦਾ। ਲਿਆ ਬਈ ਕਮਾਲ।
ਚੰਗੀ ਹਾਈਟ ਦੀ ਹੈ ਜੀ, ਕੋਈ ਮੀਡੀਅਮ ਸਾਈਜ਼ ਨਹੀਂ ਹੈਗਾ ਜੀ।
ਸੋ ਇਹ ਪਹਿਲੇ ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ, ਰੇਟ ਇੱਕ ਲੱਖ ਤੇ ਅੱਸੀ ਹਜ਼ਾਰ।
ਦੋ ਨੰਬਰ ਤੇ ਵੀ ਗੱਭਣ ਦਿਖਾਵਾਂਗੇ। ਜਸਵਿੰਦਰ ਭਾਈ, ਜਿਹੜੀ ਦੋ ਨੰਬਰ ਤੇ ਦਿਖਾ ਰਹੇ ਆ?
ਇਹ ਵੈੜ ਵੀ ਲੈਂਦੀ ਹੈ ਜੀ ਸੂਣ ਦੇ ਵਿੱਚ ਪੰਜ ਤੋਂ ਸੱਤ ਕੁ ਦਿਨ ਜੀ।
ਠੀਕ ਹੈ।
ਇਹ ਹੁਣੀ ਆਈ ਹੈ ਜੀ ਆਪਣੇ ਕੋਲੇ, ਅੱਧਾ ਪੌਣਾ ਘੰਟਾ ਹੋਇਆ ਜੀ।
ਕੀ ਰੇਟ ਰਹਿਣਾ ਇਹਦਾ ਬਾਈ?
ਇਹਦੀ ਡਿਮਾਂਡ ਆ ਜੀ ਆਪਣੀ ਇੱਕ ਲੱਖ ਤੇ ਵੀਹ ਹਜ਼ਾਰ ਰੁਪਏ ਦੀ ਦੇ ਦਾਂਗੇ ਜੀ ਇਹ।
ਖੋਲ ਗਏ।
ਰੰਗ ਵਜੂਦ ਦੀ ਬਹੁਤ ਚੰਗੀ ਹੈ ਜੀ।
ਸੋ ਦੋਸਤੋ, ਇੱਕ ਲੱਖ ਤੇ ਵੀਹ ਹਜ਼ਾਰ, ਵਾਈਟ ਰੰਗ ਚ ਹੈ। ਹਵਾਨੇ ਤੇ ਨਾੜਾਂ ਇਹਦੇ ਵੀ ਬਹੁਤ ਸੋਹਣੀਆਂ, ਦੁੱਧ ਤੁਹਾਡੀ ਸੇਵਾ ਦਾ ਖੈਰ ਜਿੰਨੀ।
ਹਾਂਜੀ ਹਾਂ, ਬਹੁਤ ਸੋਹਣੀ ਹੈ ਜੀ, ਕੰਪੈਕਟ ਲੇਵਾ ਰੱਖਣਾ ਜੀ ਇਹਨੇ।
ਇਹ ਆਈ ਆ ਵੀਰ ਕੋਲ ਹਜੇ ਜਗ੍ਹਾ ਤਾਂ ਵੀ ਉੱਪਰਾ ਪਸ਼ੂ ਕਰਨ ਲੱਗ ਜਾਂਦਾ।
ਇਹ ਹੁਣੀ ਆਉਣ ਦੇ ਨਾਲ ਤਾਂ ਹੀ ਉਹ ਐਚ ਵੀ ਜੀ ਕਰ ਰਹੀ ਹੈ ਜੀ।
ਠੀਕ ਹੈ।
ਉਹ ਠੰਡੀ ਸੀਲ ਸਲੱਗ ਬਹੁਤ ਹੈ ਜੀ।
ਬਹੁਤ ਸੋਹਣੀਆਂ ਨਾੜਾਂ ਦੋਸਤੋ ਇਹਦੇ ਹਵਾਨੇ ਤੇ, ਥੋੜਾ ਜਿਹਾ ਉੱਪਰੇ ਥਾਂ ਦਾ ਪਸ਼ੂ ਨੂੰ ਹੋ ਜਾਂਦਾ, ਤਿਆਰੀ ਸੋਹਣੀ ਫੜੂਗੀ। ਇੱਕ ਲੱਖ ਤੇ ਵੀਹ ਹਜ਼ਾਰ ਦੀ ਇਹ ਗਾਂ ਮਿਲੂਗੀ। ਦੋ ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ। ਹਵਾਨੇ ਤੇ ਨਾੜਾਂ ਦੀ ਗੱਲ ਕੀਤੀ, ਇਸ ਸਾਈਡ ਤੋਂ ਜ਼ਰੂਰ ਇੱਕ ਵਾਰ ਦੇਖਿਓ। ਥਣ ਹੱਥੀਂ ਚੁਆਈ ਵਾਲੇ ਆ, ਸੋਹਣੇ
ਥਣ ਚਾਹੇ ਬੰਦਾ ਹੱਥੀਂ ਲਾ ਲੇ ਚਾਹੇ ਮਸ਼ੀਨ ਲਾ ਲੇ, ਦੋਨਾਂ ਪੱਖ ਤੋਂ ਹੀ ਚੰਗੇ ਆ ਜੀ।
ਆ। ਇਸ ਤੋਂ ਅੱਗੇ ਜਿਹੜੀ ਬਾਈ ਵੈੜ?
ਇਹ ਵੈੜ ਕੱਲ ਦੀ ਸੂਈ ਹੈ ਜੀ, ਕੱਲ ਸਵੇਰ ਦੀ ਸੂਈ ਹੈ ਜੀ, ਇਹਨੂੰ ਹੋ ਗਏ ਚੌਵੀ ਘੰਟੇ ਸੂਈ ਨੂੰ।
ਠੀਕ ਹੈ। ਹੂੰ।
ਤੇ ਇਹਦੀ ਚਵਾਈ ਵੀ ਅੱਜ ਸਵੇਰੇ ਵਧੀਆ ਹੋ ਗਈ ਜੀ ਚੰਗੀ।
ਠੀਕ ਹੈ।
ਹਜੇ ਖਾਲੀ ਤਾਂ ਨਹੀਂ ਕਰੀ ਹੈਗੀ ਜੀ ਪ੍ਰੋਪਰ, ਮੰਨ ਕੇ ਚਲੋ ਸੱਤ ਕਿਲੋ ਬੋਲਾ ਕੱਢ ਕੇ ਆਪਾਂ ਇਹ ਛੱਡਤੀ ਸੀ ਥੋੜੀ ਕਣੀ।
ਹੂੰ। ਠੀਕ ਹੈ।
ਹਾਂਜੀ,
ਅੱਛਾ, ਰੇਟ ਕੀ ਰਹਿਣਾ ਇਹਦਾ?
ਮੈਂ ਇਹ ਰੇਟ ਇਹਦਾ ਜੀ ਇੱਕ ਲੱਖ ਤੇ ਦਸ ਹਜ਼ਾਰ ਰੁਪਏ ਦੀ ਦੇ ਦਾਂਗੇ ਜੀ।
ਖੁੱਲ ਗਏ ਨੇ।
ਇਹਨੇ ਬੱਚੇ ਨੂੰ ਜਨਮ ਦਿੱਤਾ ਜੀ।
ਠੀਕ ਹੈ। ਸੋ ਦੋਸਤੋ, ਬੱਚਾ ਇਹਦੇ ਨਾਲ ਬੱਚਾ, ਇੱਕ ਲੱਖ ਤੇ ਦਸ ਹਜ਼ਾਰ ਦੀ। ਗਾਂ ਦੀ ਵੇਲ ਵੂਲ ਚੰਗੀ ਹੈ ਜੀ। ਥਣ ਇਹਦਾ ਵੀ ਹੱਥੀ ਚੁਆਈ ਵਾਲਾ। ਵੀਡੀਓ ਮੈਂ ਗਿਆਰਾਂ ਕੁ ਵਜੇ ਬਣਾ ਰਿਹਾ ਤੇ ਸਵੇਰ ਮਿਲਕਿੰਗ ਹੋਈ ਵੀ ਹੈ।
ਇੱਧਰ ਆ ਜਾ ਪੁੱਤ।
ਉਹ ਇਹਦਾ ਰੇਟ ਇੱਕ ਲੱਖ ਤੇ ਦਸ ਹਜ਼ਾਰ ਹੈ।
ਇਹਦਾ ਸਤਾਈ ਅਠਾਈ ਕਿਲੋ ਦੁੱਧ ਦਿੱਤਾ ਜੀ, ਪੱਚੀ ਪਲੱਸ ਬੜੇ ਰਾਮਦਾਰੀ ਦੇ ਨਾਲ ਚੱਲੀ ਗਈ ਹੈ ਪਹਿਲਾਂ ਨਾ।
ਠੀਕ ਹੈ।
ਹਾਂ, ਇਸ ਵਾਰ ਉਮੀਦ ਆ ਵੀ ਪਲੱਸ ਦੇ ਦੂਗੀ ਪੱਚੀ ਪਲੱਸ ਬੜੇ ਰਾਮਦਾਰੀ ਦੇ ਨਾਲ।
ਠੀਕ ਹੈ।
ਮੌਸਮ ਠੰਡਾ ਠੰਡਾ ਚੰਗਾ ਜੀ ਐਤਕੀ।
ਹੂੰ।
ਆਜਾ ਪੁੱਤ।
ਸੋ ਇਹ ਬਿਲਕੁਲ ਤਾਜੀ ਸੂਈ ਵੀ, ਚੌਵੀ ਘੰਟੇ ਹੋ ਗਏ ਸੂਈ ਨੂੰ ਦੋਸਤੋ। ਲਾਸਟ ਉੱਤੇ ਜਿਹੜੀ ਗਾਂ ਤੁਹਾਨੂੰ ਦਿਖਾਉਣੀ ਹੈ, ਬੱਚਾ ਵੱਛੀ ਵਾਲੀ ਹੈ, ਸੋਹਣਾ ਥਣ ਹੈ, ਚੰਗੀ ਤਿਆਰ ਹੋਈ ਵੀ ਹੈ। ਡਿਟੇਲ ਬਾਈ ਤੋਂ ਪੁੱਛ ਲੈਂਦੇ ਆ, ਫਿਰ ਇਹਨੂੰ ਤੋਰਾਂਗੇ। ਜਿਹੜੀ ਲਾਸਟ ਉੱਤੇ ਦਿਖਾ ਰਹੇ ਹਾਂ ਬਈ।
ਇਹ ਕੱਲ ਸ਼ਾਮ ਦੀ ਸੂਈ ਹੈ ਜੀ ਹਜੇ।
ਹੂੰ।
ਇਹ ਅੱਜ ਸਵੇ ਇੱਕ ਇਹਦੀ ਇੱਕ ਚਵਾਈ ਹੋਈ ਹੈ ਜੀ ਹਜੇ ਸਵੇਰ ਸਵੇਰ ਦੀ ਅੱਜ ਦੀ।
ਠੀਕ ਹੈ।
ਖਾਲੀ ਨਹੀਂ ਕਰੀ ਹੈਗੀ, ਬੱਚਾ ਜੰਗਾ ਕੇ ਥੋੜਾ ਘਣੀ ਦੁੱਧ ਕੱਢਿਆ ਹੀ ਹੈ ਜੀ।
ਵੱਛੀ ਦਿੱਤੀ ਇਹਨੇ ਬਈ?
ਇਹਨੇ ਵੱਛੀ ਨੂੰ ਜਨਮ ਦਿੱਤਾ ਜੀ, ਵੱਛੀ ਬਹੁਤ ਚੰਗੇ ਸੀਮਨ ਦੀ ਲੱਗਦੀ ਹੈ ਜੀ।
ਹੂੰ। ਰੇਟ ਇਹਦਾ ਕੀ ਰਹਿਣਾ?
ਇਹ ਵੀ ਇੱਕ ਲੱਖ ਤੇ ਦਸ ਹਜ਼ਾਰ ਰੁਪਏ ਦੀ ਦੇ ਦਾਂਗੇ ਜੀ।
ਖੋਲ ਲਾ ਬਈ। ਸੋ ਦੋਸਤੋ, ਇੱਕ ਲੱਖ ਤੇ ਦਸ ਹਜ਼ਾਰ ਦੀ ਇਹ ਮਿਲੂ। ਥਣ ਇਹਦਾ ਹੱਥੀ ਚੁਆਈ ਵਾਲਾ, ਬੱਚਾ ਵੱਛੀ ਹੈ ਨਾਲ।
ਲੇਵੇ ਦੀ ਫਿਟਿੰਗ ਬਹੁਤ ਚੰਗੀ ਹੈ ਜੀ ਇਹਦੇ ਦੀ।
ਹੂੰ।
ਹਜੇ ਕੱਲ ਸ਼ਾਮ ਦੀ ਸੂਈ ਹੈ, ਪਸ਼ੂ ਪੱਠਾ ਨੀਰਾ ਨਹੀਂ ਪੂਰਾ ਚੱਕਦਾ ਹੁੰਦਾ, ਉਹਦੇ ਕਰਕੇ ਕਿਰਾਂ ਕੁੱਖਾਂ ਜਿਹੀਆਂ ਅੰਦਰ ਨੂੰ ਹੋ ਜਾਂਦੀਆਂ। ਹਵਾਨਾ ਅੱਗੋਂ ਪਿੱਛੋਂ ਬਹੁਤ ਚੰਗਾ, ਅਗਾੜੀ ਪਿਛਾਂਹ ਨੂੰ ਹਵਾਨਾ। ਇੱਕ ਲੱਖ ਤੇ ਦਸ ਹਜ਼ਾਰ ਦੀ ਇਹ ਮਿਲੂ ਤੇ ਨਾਲ ਇਹਦੇ ਵੱਛੀ ਹੈ।
ਥਣ ਬਹੁਤ ਚੰਗਾ ਲੱਗਿਆ ਜੀ, ਨਿਰੇ ਦੁੱਧ ਵਾਲਾ ਥਣ ਹੀ ਹੈ ਜੀ।
ਹੂੰ ਹਵਾਨਾ ਦੇਖ ਸਕਦੇ ਹੋ ਤੁਸੀਂ ਇਹਦਾ। ਸੋ ਇਹ ਇਹਦੇ ਨਾਲ ਵੱਛੀ ਸਾਹਮਣੇ ਹੈ ਤੇ ਇੱਕ ਲੱਖ ਤੇ ਦਸ ਹਜ਼ਾਰ ਹੀ ਇਹਦਾ ਰੇਟ ਹੈ। ਸੋ ਇਹ
ਇਹ ਵੀ ਦੂਸਰਾ ਸੂਆ ਸੂਈ ਹੈ ਜੀ, ਮੰਨ ਕੇ ਚਲੋ ਪਲੂਣ ਦਾ ਇਹ ਵੀ ਪੱਚੀ ਕਿਲੋ ਦੁੱਧ ਖਰਾ ਦਿੱਤਾ ਹੋਇਆ ਜੀ।
ਠੀਕ ਹੈ।
ਇਸ ਵਾਰ ਪੱਚੀ ਦੇ ਦੇ ਪੱਚੀ ਤੋਂ ਪਲੱਸ ਲੈ ਲੇ, ਚਗਾਠੇ ਚਗੂਠੇ ਦੀ ਚੰਗੀ ਹੈ ਜੀ, ਸਰੀਰ ਬੇਲ ਦੀ ਜੀ ਇਹ, ਹੋ ਸਕਦਾ ਵੀ ਪੱਚੀ ਪਲੱਸ ਦੁੱਧ ਦੇ ਦੂਗੀ ਜੀ।
ਹੂੰ ਹੂੰ ਠੀਕ ਹੈ। ਸੋ ਇਹ ਅੱਜ ਦੀ ਵੀਡੀਓ ਦੀਆਂ ਚਾਰ ਗਾਵਾਂ ਜਿਹੜੀਆਂ ਇਸ ਟਾਈਮ ਵਿਕਰੀ ਵਾਲੀਆਂ ਬਾਈ ਕੋਲ ਸੀ, ਉਹ ਤੁਹਾਨੂੰ ਦਿਖਾਤੀਆਂ। ਨੰਬਰ ਸਕਰੀਨ ਉੱਤੇ ਦੱਸੋ, ਕਾਲ ਇਸ ਨੰਬਰ ਤੇ ਕਰ ਲਿਓ। ਫਿਲਹਾਲ ਇਹ ਚਾਰ ਨਾਗੀ ਸੀ। ਧੰਨਵਾਦ।